ਖਬਰ ਡੇਰਾਬੱਸੀ ਤੋਂ। ਡੇਰਾਬੱਸੀ ਵਿਖੇ ਪੁਰਾਣੀ ਅਨਾਜ ਮੰਡੀ ਬਰਵਾਲਾ ਮੋੜ ਨੇੜੇ ਮਸਜਿਦ ਕੋਲ ਲੋਕਾਂ ਨੇ ਨਾਜਾਇਜ਼ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ ਸਨ। ਇਹਨਾਂ ਬਾਰੇ ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਾ ਤਾਂ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਤੁਰੰਤ ਐਕਸ਼ਨ ਲਿੱਤਾ ਗਿਆ। ਤੁਸੀਂ ਵੀ ਦੇਖੋ ਪੂਰੀ ਖਬਰ।
ਜਿਹੜਾ ਨਜਾਇਜ਼ ਕਬਜ਼ਾ ਕੀਤਾ, ਕੀ ਪਰਮਿਸ਼ਨ ਹੈ?
ਕਾਹਦੀ ਪਰਮਿਸ਼ਨ ਦੱਸੋ ਨਾ, ਮੈਂ ਕੀ ਕਬਜ਼ਾ ਕੀਤਾ?
ਨਹੀਂ, ਇਹ ਜਿਹੜੀ ਬਾਹਰ ਤੁਸੀਂ ਇਹਨੇ ਰੋਡ ਤੇ ਲਾਇਆ ਹੋਇਆ, ਰੋਡ ਤੇ ਲਾਇਆ ਹੋਇਆ, ਇਹ ਰੋਡ ਤੇ ਹੀ ਲਾਇਆ ਸਾਰਾ ਤੁਸੀਂ ਆ ਫਲ ਸਬਜ਼ੀਆਂ।
ਨਹੀਂ ਨਹੀਂ, ਕੀ ਰੋਡ ਤੇ ਲਾਇਆ?
ਕੀ ਪਰਮਿਸ਼ਨ ਹੈ ਤੁਹਾਡੇ ਕੋਲ? ਕੀ ਪਰਮਿਸ਼ਨ ਹੈ ਤੁਹਾਡੇ ਕੋਲ?
ਕੀ ਮੇਰੇ ਕੋਲ, ਮੈਂ ਕੀ
ਜਿਹੜਾ ਤੁਸੀਂ ਬਾਹਰ ਰੋਡ ਤੇ ਲਾਇਆ ਹੋਇਆ ਹੈ, ਕੀ ਜੀ ਦੁਕਾਨ ਦੇ ਬਾਹਰ ਤੁਸੀਂ ਲਾਇਆ ਹੋਇਆ, ਤੁਸੀਂ 10 ਫੁੱਟ ਕਬਜ਼ਾ ਕੀਤਾ ਹੋਇਆ, ਕਬਜ਼ਾ ਕੀਤਾ ਹੋਇਆ 10 ਫੁੱਟ ਤੁਸੀਂ ਆ ਜਿਹੜਾ ਬਾਹਰ ਰੋਡ ਤੇ।
ਮੈਂ ਆਪਣੀ ਦੁਕਾਨ ਦੇ ਨਹੀਂ ਕੀ ਲਾਇਆ ਦੱਸੋ। ਵੀਰ ਜੀ, ਮੈਂ ਸੁਣਿਆ। ਹਾਂਜੀ, ਕਿਹੜਾ ਕਬਜ਼ਾ ਕਰ ਲਿਆ? ਆ ਬਾਹਰ ਕਿਹੜਾ ਸਰੀਆ ਪਿਆ ਇਹਨਾਂ ਦਾ ਹੈ?
ਨਹੀਂ, ਇਹਨਾਂ ਦੀ ਛੱਡੋ, ਤੁਸੀਂ ਆਪਣੀ ਦੱਸੋ ਮੈਨੂੰ।
ਨਹੀਂ, ਇਹਨਾਂ ਦਾ ਕੀ ਹੈ?
ਇਹ ਖੂਹੇ ਛਾਲ ਮਾਰੀ, ਤੁਸੀਂ ਖੂਹੇ ਛਾਲ ਮਾਰੋਗੇ?
ਆ ਮਾਰਦੇ ਨਹੀਂ।
ਹਾਂਜੀ ਹਾਂਜੀ ਸਰ, ਤੁਸੀਂ ਕਮੇਟੀ ਦਫ਼ਤਰ ਤੋਂ ਆਏ ਹੋ ਜੀ?
ਹਾਂਜੀ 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 ਸੋਨੂੰ।
ਕੀ ਨਾਮ ਹੈ ਜੀ ਆਪਣਾ? ਤੁਹਾਨੂੰ ਕਿਹਨਾਂ ਨੇ ਭੇਜਿਆ ਜੀ?
ਈਓ ਸਾਹਿਬ ਨੇ।
ਈਓ ਸਾਹਿਬ ਨੇ ਭੇਜਿਆ। ਇੱਥੇ ਜਿਹੜਾ ਕਬਜ਼ਾ ਕੀਤਾ ਹੋਇਆ ਹੈ, ਜਾਇਜ਼ ਹੈ ਨਜਾਇਜ਼ ਹੈ ਸਰ ਇਹ?
ਨਜਾਇਜ਼ ਹੈ।
ਨਜਾਇਜ਼ ਹੈ। ਤੇ ਕਿੰਨੀ ਦੇਰ ਤੱਕ ਚੱਕਿਆ ਜਾਏਗਾ ਇਹ ਸਰ ਇਹ?
ਲਾਉਣੇ।
ਠੀਕ ਹੈ ਸਰ। ਤੁਹਾਨੂੰ ਜੀ ਜਿਹੜਾ ਕੰਮ ਹੋ ਰਿਹਾ ਹੈ, ਜਿਹੜਾ ਤੁਸੀਂ ਰੁਕਵਾਉਣ ਆਏ ਹੋ, ਇਹ ਕੀ ਨਜਾਇਜ਼ ਕੰਮ ਹੈ ਜੀ ਆ?
ਹਾਂਜੀ ਹਾਂਜੀ, ਨਜਾਇਜ਼ ਹੈ ਜੀ।
ਅੱਛਾ, ਨਜਾਇਜ਼ ਕੰਮ ਹੈ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦੇ ਪੜੋਸੀਆਂ ਨੇ ਕੰਪਲੇਂਟ ਕੀਤੀ ਹੋਈ ਹੈ ਇਹਨਾਂ ਦੀ।
ਤੁਹਾਨੂੰ ਕਿਸੇ ਨੇ ਕੰਪਲੇਂਟ ਪਾਈ ਸੀ? ਇਹ ਪੜੋਸੀਆਂ ਨੇ ਕੰਪਲੇਂਟ ਕੀਤੀ ਵੀ ਹੈ ਜੀ।
ਹਾਂਜੀ ਹਾਂਜੀ, ਆ ਜਿਹੜਾ ਸ਼ੈੱਡ ਬਣਾ ਰਹੇ ਨੇ, ਇਹ ਬਗੈਰ ਪਰਮਿਸ਼ਨ ਤੋਂ ਬਣਾ ਰਹੇ।
ਜਿਹੜਾ ਕੰਮ ਹੈ ਸ਼ੈੱਡ, ਇਹ ਜਿਹੜੀ ਜਿਹੜੀ ਇਹ ਜਗ੍ਹਾ ਹੈ, ਜਿਹੜੀ ਇਹ ਜਗ੍ਹਾ ਹੈ ਸਰਕਾਰੀ ਹੈ ਕਿ ਕਿੱਦਾਂ?
ਇਹ ਤਾਂ ਹੁਣ ਇਹ ਨਹੀਂ ਪਤਾ ਸਰਕਾਰੀ ਹੈ, ਹੁਣ ਦਫ਼ਤਰ ਜਾ ਕੇ ਪਤਾ ਕਰਦੇ ਹਾਂ ਸਰਕਾਰੀ ਹੈ ਕਿ ਨਹੀਂ ਹੈਗੀ।
ਅੱਛਾ, ਜਿਹੜੇ ਨਜਾਇਜ਼ ਹੈ, ਤੁਹਾਨੂੰ ਕਿਵੇਂ ਪਤਾ ਵੀ ਨਜਾਇਜ਼ ਬਣ ਰਿਹਾ ਜਿਹੜਾ ਇਹ?
ਇਹ ਕਾਗਜ਼ ਮੰਗਾਣੇ ਇਹਨਾਂ ਤੋਂ। ਇਹਦੀ ਪਰਮਿਸ਼ਨ ਨਹੀਂ ਹੈ ਇਹਨਾਂ ਕੋਲੇ, ਅਸੀਂ ਪਹਿਲਾਂ ਵੀ ਆਲੇ।
ਅੱਛਾ, ਪਹਿਲਾਂ ਵੀ ਆਏ ਫਿਰ ਤੁਹਾਡੇ ਕੋਲ ਪਹਿਲਾਂ, ਤੁਸੀਂ ਪਹਿਲਾਂ ਵੀ ਆ ਚੁੱਕੇ ਹੋ ਤਾਂ।
ਇਹਨਾਂ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਹਾਂ, ਇਹਨਾਂ ਨੂੰ ਬੰਦ ਕਰਾਇਆ ਇਹਨਾਂ ਨੇ, ਹੁਣ ਫੇਰ ਲਾ ਲਿਆ ਕੰਮ।
ਡੇਰਾਬੱਸੀ ਤੋਂ ਨਵਨੀਤ ਸਿੰਘ ਦੀ ਰਿਪੋਰਟ।